ਹੈਲੋ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਤੇ ਪ੍ਰਮਾਤਮਾ ਤੁਹਾਨੂੰ ਰਾਜੀ ਖੁਸ਼ੀ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਸਵੇਰ ਦੇ ਹਨਾ 4:45 ਹੋ ਗਏ ਤੇ ਮੈਂ ਉੱਠ ਗਈ ਸੀ ਤੇ ਅਸੀਂ ਬਾਹਰ ਪਏ ਸੀ ਜੀ ਮੱਛਰਦਾਨੀ ਲਾ ਕੇ ਤੇ ਇੱਥੇ ਪਏ ਸੀ ਬੱਚੇ ਅੰਦਰ। ਤੇ ਲਾਈਟ ਹਨਾ ਜੀ ਵਾਰ-ਵਾਰ ਆਉਂਦੀ ਸੀ, ਕਦੇ ਜਾਂਦੀ ਸੀ, ਇਸ ਕਰਕੇ ਅਸੀਂ ਬਾਹਰ ਪੈ ਗਏ ਸੀ। 5:10 ਹੋ ਗਏ ਇੱਥੇ, ਮੈਂ ਉੱਠ ਗਈ ਸੀ, ਬਸ ਫਰੈਸ਼ ਹੋ ਗਈ ਸੀ ਉੱਠ ਕੇ, ਤਾਂ ਕਰਕੇ ਟਾਈਮ ਲੱਗ ਗਿਆ ਸੀ। ਤੇ ਆਹ ਦੇਖੋ ਜੀ, ਬਸ ਥੋੜ੍ਹਾ ਥੋੜ੍ਹਾ ਚਾਨਣ, ਥੋੜ੍ਹਾ ਥੋੜ੍ਹਾ ਹਨੇਰਾ। ਤੇ ਬਸ ਮੈਂ ਹੁਣ ਇੱਥੇ ਹਨਾ ਚਾਹ ਪਾਣੀ ਬਣਾਉਂਗੀ ਉੱਠ ਕੇ। ਤੇ ਜੇ ਕੋਈ ਸਾਡੇ ਚੈਨਲ ਦੇ ਉੱਪਰ ਨਵਾਂ
ਤੇ ਇੱਥੇ ਜੀ ਹਨਾ ਦੇਖੋ, ਹਨੇਰੀ ਰਾਤ ਆਈ ਸੀ ਸ਼ਾਮ ਨੂੰ ਤੇ ਇੰਨਾ ਗੰਦ ਪਾਇਆ ਹਨੇਰੀ ਨੇ ਬਹੁਤ ਜ਼ਿਆਦਾ, ਕਾਲਸ ਕਿਤੇ ਹਨਾ, ਕਿਤੇ ਪੱਤੇ ਹੀ ਪੱਤੇ ਤੇ ਰੇਤਾ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਇੱਧਰ ਮੇਰੀ ਚਾਹ ਬਣ ਗਈ, ਬਸ ਦੁੱਧ ਮੈਂ ਦੱਸਿਓ ਜੀ ਕਮੈਂਟ ਬਾਕਸ ਦੇ ਵਿੱਚ ਕਿਹਦੇ ਕਿਹਦੇ ਹਨੇਰੀ ਆਈ ਤੇ ਕਿਹਦੇ ਆਇਆ ਮੀਂਹ।
ਤੇ
ਤੇ ਸਾਡੇ ਤਾਂ ਜੀ ਹਨੇਰੀ ਸੀ ਇਕੱਲੇ, ਮੀਂਹ ਤਾਂ ਆਇਆ ਨਹੀਂ ਹੈਗਾ। ਤੇ ਬਸ ਹੁਣ ਹਨਾ ਮੈਂ ਦੇਖਦੀ ਹਾਂ, ਸਾਫ਼ ਸਫਾਈ ਕਰਾਂਗੇ। ਤੇ ਇੱਥੇ ਜੀ ਹਨਾ ਅਸੀਂ ਸਾਰੇ ਹਨਾ ਕੰਮ ਕਾਰ ਕਰੀ ਜਾਂਦੇ ਸੀ ਆਪਦਾ ਆਪਦਾ ਤੇ ਇਹਦੇ ਪਾਪਾ ਨਹਾਈ ਜਾਂਦੇ ਕਿਉਂਕਿ ਲਾਈਟ ਤਾਂ ਆਈ ਨਹੀਂ ਸੀ ਤੇ ਹਨਾ ਵੀ ਟੈਂਕੀ ਵਾਲੇ ਨਾਲ ਨਹਾ ਲਏ ਸੀ। ਇੱਧਰ ਸਾਫ਼ ਸਫਾਈ ਹੋ ਗਈ ਸੀ ਤੇ ਸੁਨੇਹਾ ਰੈਡੀ ਹੋਈ ਜਾਂਦੀ ਹੈ। ਤੇ ਰਿਸ਼ੂ ਅੱਜ ਰਿਹਾ ਸੀ ਜੀ ਘਰੇ, ਕਿਉਂਕਿ ਹਨਾ ਇਹਨੇ ਆਪਦਾ ਜਾਤੀ ਸਰਟੀਫਿਕੇਟ ਅਪਲਾਈ ਕੀਤਾ ਸੀ, ਉਹਦੀ ਰਸੀਦ ਲੈਣ ਜਾਣੀ ਸੀ। ਤੇ ਇੱਥੇ ਬਣ ਗਿਆ ਜੀ ਆਪਣਾ ਸਵੇਰ ਦਾ ਨਾਸ਼ਤਾ। ਤੇ ਇੱਥੇ ਜੀ ਦੁਪਹਿਰ ਦਾ ਟਾਈਮ ਹੋਣ ਵਾਲਾ ਸੀ, 11 ਵੱਜ ਗਏ ਸੀ। ਇੱਥੇ ਮੈਂ ਹਨਾ ਦਾਲ ਧਰੂੰਗੀ ਮਸਰਾਂ ਦੀ ਤੇ ਇਹਨੂੰ ਮੈਂ ਭਿਉਂ ਕੇ ਰੱਖਤਾ ਸੀ ਤੇ ਹੁਣ ਮੈਂ ਧਰਨ ਲੱਗੀ ਦਾਲ ਜੀ। ਬਸ ਗਰਮ ਪਾਣੀ ਆਪਣਾ ਹੋ ਗਿਆ ਸੀ ਕੁੱਕਰ ਦੇ ਵਿੱਚ ਤੇ ਇਹਦੇ 'ਚ ਦਾਲ ਪਾ ਦਾਂਗੇ ਆਪਾਂ ਤੇ ਸਾਰੀ ਨੂਣ ਮਿਰਚ ਪਾ ਦਾਂਗੇ ਤੇ ਫਿਰ ਹਨਾ ਇਹਦਾ ਲਾ ਦਾਂਗੇ ਆਪਾਂ ਢੱਕਣ। ਤੇ ਦਾਲ ਜੀ ਬਸ ਚਾਰ ਪੰਜ ਸੀਟੀਆਂ 'ਚ ਹੀ ਬਣ ਜਾਂਦੀ ਹੈ। ਤੇ ਮੈਂ ਕਿਹਾ ਕੁਛ ਸਬਜ਼ੀ ਤਾਂ ਹੈ ਨਹੀਂ ਸੀ, ਮੈਂ ਕਿਹਾ ਚੱਲ ਵੀ ਦਾਲ ਹੀ ਬਣਾ ਲੈਂਦੇ, ਨਾ ਕੋਈ ਭਾਈ ਹਨਾ ਆਇਆ ਸਬਜ਼ੀ ਵੇਚਣ ਵਾਲਾ, ਇਸ ਕਰਕੇ ਮੈਂ ਦਾਲ ਹੀ ਬਣਾ ਲਈ। ਮੈਂ ਕਿਹਾ ਚੱਲ ਦਾਲ ਬਣਾ ਲਾਂਗੇ। ਤੇ ਥੋੜ੍ਹਾ ਜਿਹਾ ਪਾਣੀ ਘੱਟ ਸੀ, ਮੈਂ ਹੋਰ ਪਾਤਾ। ਤੇ ਬਸ ਹਨਾ ਦਾਲ ਪਾ ਕੇ ਆਪਾਂ ਹਨਾ ਬਸ ਹੁਣ ਘਿਓ ਪਾ ਦਾਂਗੇ ਵਿੱਚ ਇਹਦੇ ਥੋੜ੍ਹਾ ਜਿਹਾ, ਕਿਉਂਕਿ ਦਾਲ ਨਿਕਲੇ ਨਾ ਬਾਹਰ।
ਤੇ ਘਿਓ ਮੈਂ ਚਮਚਾ ਲੈਣ ਗਈ ਸੀ ਇੱਧਰ, ਚਮਚਾ ਘਿਓ ਵਾਲੇ ਡੱਬੇ 'ਚ ਹੈ ਨਹੀਂ ਸੀ, ਇਸ ਕਰਕੇ। ਤੇ ਬਸ ਇਹ 'ਚ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਘਿਓ, ਤੇ ਘਿਓ ਪਾ ਕੇ ਤੇ ਹੁਣ ਆਪਾਂ ਇਹਦਾ ਲਾ ਦਾਂਗੇ ਢੱਕਣ, ਤੇ ਦਾਲ ਆਪਣੀ ਬਣ ਜੂਗੀ ਬਸ। ਇੱਥੇ ਜੀ ਹਨਾ ਕੂਲਰ ਦੀ ਤਾਰ ਬਦਲੀ ਸੀ ਅਸੀਂ ਹਨਾ, ਤੇ ਇਹਦੇ ਪਾਪਾ ਕਹਿੰਦੇ ਵੀ ਕੂਲਰ ਦੀ ਤਾਰ ਬਦਲ ਦਿੰਦੇ ਆ, ਉਹਦੇ ਵਿੱਚ ਜੋੜ ਵਾਲੇ ਸੀ ਇਸ ਕਰਕੇ। ਤੇ ਊਂ ਤਾਂ ਟੇਪਾਂ ਲਪੇਟੀਆਂ ਹੋਈਆਂ ਸੀ, ਫਿਰ ਵੀ ਹਨਾ ਰਿਸਕ ਵਾਲਾ ਕੰਮ ਸੀ, ਇਸ ਕਰਕੇ ਹਨਾ ਉਹ ਕਰ ਲੈਂਦੇ ਬਿਜਲੀ ਦਾ ਸਾਰਾ ਕੰਮ, ਬਿਜਲੀ ਦਾ ਸਾਰੇ ਕੰਮ ਜਾਣਦੇ ਆ ਉਹ, ਤੇ ਵਾਸ਼ਿੰਗ ਮਸ਼ੀਨਾਂ ਰਿਪੇਅਰ ਕਰ ਲੈਂਦੇ ਆ, ਕੂਲਰ, ਏਸੀ ਸਾਰਾ ਕੁਛ ਹਨਾ, ਫਿਟਿੰਗ ਵਗੈਰਾ, ਤਾਂ ਕਰਕੇ। ਤੇ ਫਿਰ ਹਨਾ ਇਹਨਾਂ ਨੇ ਤਾਰ ਵੀ ਬਦਲ ਕੇ ਉੱਪਰ ਦੀ ਟੇਪ ਕਰਤੀ ਸੀ ਹਨਾ। ਤੇ ਮੈਂ ਕਿਹਾ ਚੱਲ ਵਧੀਆ ਕੀਤਾ ਹਨਾ, ਤਾਰ ਆਪਣੇ ਘਰੇ ਹੀ ਪਈ ਸੀ, ਉਹ ਕੱਟਤੀ ਸੀ। ਤੇ ਇੱਧਰ ਜੀ ਆ ਪੱਖੇ ਦੀ ਜਾਲੀ ਲਾਈ ਸੀ ਅਸੀਂ, ਇਹ ਸਾਫ਼ ਸਫਾਈ ਕਰਨੀ ਸੀ ਇਹਦੀ, ਇਸ ਕਰਕੇ। ਤੇ ਇੱਥੇ ਜਾਲੀ ਅਸੀਂ ਸਾਫ਼ ਕਰ ਦਾਂਗੇ। ਤੇ ਬਸ ਇੱਥੇ ਜੀ ਕਰਦੇ ਹਾਂ ਆਪਾਂ ਵੀਡੀਓ the and. ਤੇ ਇੱਥੇ ਸਬਜ਼ੀ ਲਿਆਂਦੀ ਸੀ ਅਸੀਂ ਹਨਾ, ਤੇ ਇੱਥੇ ਵੀਡੀਓ the and ਕਰਦੇ ਹਾਂ। ਤੁਹਾਨੂੰ ਅੱਜ ਦਾ ਵਲੌਗ ਸਾਡਾ ਕਿਹੋ ਜਿਹਾ ਲੱਗਿਆ?